ਜਸਪ੍ਰੀਤ ਸਿੰਘ ਹੇਅਰ ਬੱਦੀ ਜਗੀਰ ਕੈਨੇਡਾ, ਅੱਜ ਦੇ ਖੇਡ ਮੇਲੇ ਵਿੱਚ ਇੱਕੀ ਹਜ਼ਾਰ ਰੁਪਇਆ ਦਿੱਤਾ ਗਿਆ ਹੈ ਜੀ। ਬਹੁਤ ਬਹੁਤ ਧੰਨਵਾਦ ਕਰਦੇ ਆ। ਗੋਗੀ ਲੰਬੜ ਮਜਾਰਾ ਡੇਗਰੀਆਂ, ਉਹਨਾਂ ਵੱਲੋਂ ਅੱਜ ਦੇ ਖੇਡ ਮੇਲੇ ਵਿੱਚ ਗਿਆਰਾਂ ਹਜ਼ਾਰ ਰੁਪਇਆ। ਜੱਸਾ ਫਤਿਹਪੁਰ, ਸ਼ਰਨ ਫਤਿਹਪੁਰ ਸੱਤ ਹਜ਼ਾਰ ਰੁਪਇਆ, ਧੰਨਵਾਦ ਕਰਦੇ ਆ। ਨਵਕਰਨ ਬਿਲਗਾ ਸਪੇਨ, ਰਾਜਵੀਰ ਦਾਦੂਵਾਲ ਯੂ ਐਸ ਏ, ਅੱਜ ਦੇ ਹਲਟ ਦੌੜ ਮੇਲੇ ਵਿੱਚ ਗਿਆਰਾਂ ਜੋੜੀਆਂ ਝੁੱਲਾਂ ਦੀਆਂ ਦਿੱਤੀਆਂ ਜਾਣੀਆਂ। ਬਹੁਤ ਬਹੁਤ ਧੰਨਵਾਦ ਕਰਦੇ ਆ। ਉੱਥੇ ਧੰਨਵਾਦ ਕਰਦੇ ਕੁਲਦੀਪ ਸਿੰਘ ਮਹਿਤਪੁਰ, ਅੱਜ ਦੇ ਹਲਟ ਦੌੜ ਮੇਲੇ ਦੀ ਲਾਈਵ ਦੀ ਸੇਵਾ ਘੁੰਮਣ ਲਾਈਵ ਟੀਵੀ ਉਹਨਾਂ ਵੱਲੋਂ ਸੇਵਾ ਲਈ ਗਈ ਆ। ਰਾਜਾ ਸਾਹਿਬ ਦਰਬਾਰ, ਉਹਨਾਂ ਵੱਲੋਂ ਇੱਕੀ ਸੌ ਰੁਪਏ ਦਿੱਤਾ ਗਿਆ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਇਹਨਾਂ ਦਾ। ਤੇ ਉੱਥੇ ਧੰਨਵਾਦ ਕਰਦੇ ਆ ਗੁਰਦੁਆਰਾ ਸਿੰਘਾਂ ਸ਼ਹੀਦਾਂ ਡੇਰਾ ਬਾਬਾ ਸੰਤ ਬਾਬਾ ਜਰਨੈਲ ਸਿੰਘ ਜੀ, ਹਰ ਸਾਲ ਦੀ ਤਰ੍ਹਾਂ ਹਰ ਦੌੜ ਮੇਲਾ ਕਰਵਾਇਆ ਜਾਂਦਾ ਆ। ਤੇ ਬਲਦਾਂ ਵਾਲੇ ਵੀਰਾਂ ਦਾ ਧੰਨਵਾਦ ਕਰਦੇ ਆ ਜਿਹੜੇ ਆਪਣੀਆਂ ਜੋਗਾਂ ਲੈ ਕੇ ਪਹੁੰਚੇ ਆ। ਦਰਸ਼ਕ ਵੀਰ ਜਿੰਨੇ ਵੀਰ ਪਹੁੰਚੇ ਆ, ਅਸੀਂ ਪਹੁੰਚਣ ਦਿੱਤਾ, ਸਭ ਦਾ ਧੰਨਵਾਦ ਕਰਦੇ ਆ। ਇਹ ਸਭ ਦਾ ਸਾਂਝਾ ਮੇਲਾ ਆ। ਜੇ ਕਿਸੇ ਵੀਰ ਨੇ।